ਪਿੰਡ ਰੈਲਮਾਜਰਾ ਵਿਖੇ ਅੱਜ ਲੋਹੜੀ ਦੇ ਸ਼ੁਭ ਤਿਉਹਾਰ ਤੇ ਸਰਦਾਰ ਹਰਦੀਪ ਸਿੰਘ ਜੀ, ਸਾਬਕਾ ਮੈਂਬਰ ਪੰਚਾਇਤ ਵੱਲੋਂ ਅਤੇ ਗੁਰਦੁਆਰੇ ਪ੍ਰਬੰਧਕ ਕਮੇਟੀ ਵੱਲੋਂ ਨਵ ਜੰਮੀਆਂ ਧੀਆਂ ਨੂੰ ਲੋਹੜੀ ਪਾਈ ਜਾ ਰਹੀ ਹੈ ਅਤੇ ਬੜੇ ਉਤਸ਼ਾਹ ਨਾਲ ਇਹ ਦਿਨ ਮਨਾਇਆ ਜਾ ਰਿਹਾ ਹੈ ਪਿੰਡ ਰੈਲਮਾਜਰਾ ਵਿੱਚ। ਇਹਨਾਂ ਨਾਲ ਹਨ ਸਾਡੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸਤਨਾਮ ਜਲਾਲਪੁਰ ਜੀ, ਨਾਲ ਹਨ ਉਹਨਾਂ ਦੇ ਸਰਦਾਰ ਸੰਤੋਖ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ। ਨਵ ਜੰਮੀਆਂ ਬੱਚਿਆਂ ਨੂੰ ਲੋਹੜੀ ਦਾ ਸ਼ਗਨ ਪਾ ਰਹੇ ਹਨ। ਇਸ ਮੌਕੇ ਇਸ ਮੌਕੇ ਚੇਅਰਮੈਨ ਸਤਨਾਮ ਜਲਾਲਪੁਰ ਜੀ ਵੱਲੋਂ ਨਵ ਜੰਮੀਆਂ ਬੱਚਿਆਂ ਨੂੰ ਵੀ ਸ਼ਗਨ ਦਿੱਤਾ ਦਿੱਤਾ ਜਾ ਰਿਹਾ ਹੈ ਜੀ। ਅੱਜ ਅਸੀਂ ਪਿੰਡ ਰੈਲਮਾਜਰਾ ਵਿਖੇ ਪਹੁੰਚੇ ਹਾਂ, ਜਿੱਥੇ ਕਿ ਅੱਜ ਨਵ ਜੰਮੀਆਂ ਬੱਚਿਆਂ ਨੂੰ ਲੋਹੜੀ ਪਾਈ ਗਈ ਹੈ। ਇਸ ਸਬੰਧ ਵਿੱਚ ਸਾਡੇ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਚੇਅਰਮੈਨ ਸਤਨਾਮ ਜਲਾਲਪੁਰ ਜੀ। ਅੱਜ ਗੁਰੂ ਘਰ ਦੇ ਸੇਵਾਦਾਰ ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਨੇ, ਰੈਲਮਾਜਰੇ ਵਾਲਿਆਂ ਨੇ ਸਭ ਤੋਂ ਪਹਿਲਾਂ ਗੁਰੂ ਚਰਨ ਦਾ ਓਟ ਆਸਰਾ ਤੱਕਦਿਆਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਹਨ। ਉਸ ਤੋਂ ਬਾਅਦ ਨਵ ਜੰਮੀਆਂ ਧੀਆਂ ਨੂੰ ਲੋਹੜੀ ਪਾਈ ਹੈ, ਜਿਸ ਸੰਬੰਧ ਵਿੱਚ ਅਸੀਂ ਜਾਣਕਾਰੀ ਲਵਾਂਗੇ ਚੇਅਰਮੈਨ ਸਾਹਿਬ ਜੀ ਤੋਂ। ਚੇਅਰਮੈਨ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਨੂੰ ਜਾਣਕਾਰੀ ਦਿਓ ਜੀ, ਜੋ ਅੱਜ ਨਵ ਜੰਮੀਆਂ ਧੀਆਂ ਨੂੰ ਲੋਹੜੀ ਪਾਈ ਗਈ, ਇਹਦੇ ਬਾਰੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਮਾਜ ਨੂੰ ਜੀ?
ਸਭ ਤੋਂ ਪਹਿਲਾਂ ਤਾਂ ਅਹ, ਲੋਹੜੀ ਦੀਆਂ ਸਾਰੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਬਹੁਤ ਖੁਸ਼ੀ ਦੀ ਗੱਲ ਹੈ। ਕੁਝ ਸਮਾਂ ਪਹਿਲਾਂ ਸਿਰਫ ਅਹ, ਮੁੰਡਿਆਂ ਦੀ ਲੋਹੜੀ ਪਾਈ ਜਾਂਦੀ ਸੀ, ਲੇਕਿਨ ਅੱਜ ਜਿੱਦਾਂ ਸਮਾਜ ਦੇ ਵਿੱਚ ਅਹ, ਜਾਗਰੂਕਤਾ ਆਈ ਹੈ ਔਰ ਹੁਣ ਧੀਆਂ ਦੀ ਜਿਹੜੀ ਲੋਹੜੀ ਹੈ, ਉਹ ਵੀ ਸਾਰੀ ਜਗ੍ਹਾ ਪਾਈ ਜਾਂਦੀ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਰੈਲਮਾਜਰਾ ਵਾਸੀਆਂ ਨੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਗੁਰੂ ਸਾਹਿਬ ਦੀ ਓਟ ਲੈ ਕੇ ਔਰ ਨਵ ਜੰਮੀਆਂ ਧੀਆਂ ਨੂੰ ਅ, ਲੋਹੜੀ ਪਾਈ ਤੇ ਇਹਨਾਂ ਨੇ ਮੈਨੂੰ ਇੱਥੇ ਆ ਕੇ ਅ, ਇਹਨਾਂ ਦਾ ਆਉਣ ਦਾ ਮੌਕਾ ਦਿੱਤਾ ਔਰ ਮੈਂ ਇਹਨਾਂ ਨੂੰ ਵਧਾਈ ਦਿੱਤੀ ਕਿ ਬਹੁਤ ਅ, ਬਹੁਤ ਵੱਡਾ ਉਪਰਾਲਾ ਹੈਗਾ, ਕਿਉਂਕਿ ਅੱਜ ਦਾ ਟਾਈਮ ਜਿਹੜਾ ਹੈ ਉਹ ਧੀਆਂ ਦਾ ਔਰ ਪੁੱਤਾਂ ਦਾ ਬਰਾਬਰ ਮੰਨਿਆ ਜਾਂਦਾ ਹੈ ਔਰ ਸਾਡੇ ਪੰਜਾਬ ਦਾ ਖਾਸ ਤੌਰ ਤੇ ਧੀਆਂ ਨੂੰ ਬਹੁਤ ਅਹਿਮੀਅਤ ਦੇਣ ਲੱਗ ਪਏ ਆ। ਸੋ ਬਹੁਤ ਖੁਸ਼ੀ ਦੀ ਗੱਲ ਹੈ ਔਰ ਸਾਰਿਆਂ ਨੂੰ ਚਾਹੀਦਾ ਹੈ ਕਿ ਧੀਆਂ ਦੀ ਜਿਹੜੀ ਲੋਹੜੀ ਹੈ ਉਹ ਪਾਣੀ ਚਾਹੀਦੀ ਹੈ। ਸੋ ਮੈਨੂੰ ਬੜੀ ਖੁਸ਼ੀ ਹੋਈ ਕਿ ਅੱਜ ਅ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਇਹਨਾਂ ਨੇ ਜਿੱਥੇ ਧੀਆਂ ਨੇ ਆ ਕੇ ਆਪਣਾ ਨਤਮਸਤਕ ਹੋਈਆਂ, ਉੱਥੇ ਅ, ਸਾਰਿਆਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਲੋਹੜੀ ਵੀ ਪਾਈ ਤੇ ਆਸ਼ੀਰਵਾਦ ਦਿੱਤਾ। ਔਰ ਮੈਂ ਵੀ ਇਸ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਇਹਨਾਂ ਧੀਆਂ ਨੂੰ ਅ, ਸਾਰੀਆਂ ਖੁਸ਼ੀਆਂ ਪ੍ਰਾਪਤ ਹੋਣ ਔਰ ਇਹ ਅ, ਆਪਣਾ ਮਾਂ-ਬਾਪ ਦਾ ਜਿਹੜਾ ਨਾਂ- ਰਾਮ ਨਾਮ ਜਿਹੜਾ ਹੈ ਉਹ ਰੌਸ਼ਨ ਕਰਨ। ਸੋ ਲੱਖ ਲੱਖ ਵਧਾਈ ਇੱਕ ਵਾਰ ਫਿਰ ਸਾਰੀਆਂ ਸੰਗਤਾਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੱਸਣ ਵਿੱਚ ਜਾਣਕਾਰੀ ਦੇਣ ਕਿ ਜੋ ਅੱਜ ਲੋਹੜੀ ਪਾਈ ਗਈ, ਇਹਦੇ ਸੰਬੰਧ ਵਿੱਚ ਬੱਚੇ ਨੂੰ ਆਸ਼ੀਰਵਾਦ ਦੇਣ ਵਾਸਤੇ ਪਹੁੰਚੇ ਹਨ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲੱਖ ਲੱਖ ਵਧਾਈ ਹੋਵੇ ਉਹਨਾਂ ਜਿਹੜੀਆਂ ਨਵ ਬੱਚੀਆਂ ਸਾਡੇ ਪਿੰਡ ਜੰਮੀਆਂ, ਅਸੀਂ ਉਹਨਾਂ ਨੂੰ ਗੁਰੂ ਮਹਾਰਾਜ ਦੇ ਮਸਤਕ ਕੀਤਾ। ਅੱਜ ਅਸੀਂ ਜਿਹੜੀਆਂ ਧੀਆਂ ਦੀ ਲੋਹੜੀ ਪਾਉਣ ਲੱਗੇ ਆ, ਕਿਸੇ ਵੇਲੇ ਇਹ ਧੀਆਂ ਨੂੰ ਪੱਥਰ ਜੰਮਿਆ ਕਹਿੰਦੇ ਹੁੰਦੇ ਸੀ। ਅੱਜ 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 ਦੇ ਇਲਾਕੇ ਵਿੱਚ ਉਹ ਧੀਆਂ ਨੇ ਸਾਡੇ ਇੰਡੀਆ ਦੇ ਵਿੱਚ ਐਸਾ ਨਾਂ ਰੋਸ਼ਨ ਕੀਤਾ। ਸਭ ਤੋਂ ਪਹਿਲਾਂ ਜਿਵੇਂ ਕਿ ਸਾਡੀ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ, ਉਸ ਤੋਂ ਬਾਅਦ ਸਾਡੀ ਅੱਜ ਦੀ ਰਾਸ਼ਟਰਪਤੀ ਮਹਿਰੂਮ ਜੀ, ਉਹ ਧੀਆਂ ਚੋਂ ਹੋਈ ਆ। ਫਿਰ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਦਾ ਇੱਕ ਧਿਆਨ ਹੈ, ਸੋ ਕਿਉ ਮੰਦਾ ਆਖੀਏ ਜਿਤ ਜਮੇ ਰਾਜਾਨ। ਜਿਹੜੀ ਮਾਂ ਨੇ ਐਡੇ ਐਡੇ ਮਹਾਂਪੁਰਖ, ਐਡੇ ਐਡੇ ਲੀਡਰ, ਐਡੇ ਐਡੇ ਜੰਮਿਆ, ਉਹਨੂੰ ਅਸੀਂ ਕਿਵੇਂ ਵੀ ਨਹੀਂ ਸਕਦੇ ਆ। ਹੁਣ ਅਸੀਂ ਸਾਰਿਆਂ ਨੇ ਰਲ ਕੇ, ਪਿੰਡ ਵਾਸੀਆਂ ਨੇ ਉਹਨਾਂ ਧੀ ਨਵ ਧੀਆਂ ਨੂੰ ਆਪਾਂ ਗੁਰੂ ਮਹਾਰਾਜ ਦੇ ਲੜ ਲਾਇਆ ਅਤੇ ਉਹਨਾਂ ਨੂੰ ਆਸ਼ੀਰਵਾਦ ਦਿੱਤੀ ਆ ਅਤੇ ਉਹਨਾਂ ਆਸ਼ੀਰਵਾਦ ਦੇ ਕੇ ਕਿਹਾ ਕਿ ਬੱਚਿਓ, ਤੁਸੀਂ ਇਹਦੀਆਂ ਵੱਡੀਆਂ ਬਹੁਤ ਵੱਡੀਆਂ ਵੱਡੀਆਂ ਉੱਚੀ ਉੱਚੀਆਂ ਪਦਵੀਆਂ ਲਓ ਔਰ ਇੰਡੀਆ ਦਾ ਔਰ ਪਿੰਡ ਦਾ ਨਾਂ ਰੋਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਰੈਲਮਾਜਰਾ ਪਿੰਡ ਵਿੱਚ ਨਵ ਜੰਮੀਆਂ ਬੱਚਿਆਂ ਨੂੰ ਲੋਹੜੀ ਪਾਈ ਗਈ ਹੈ, ਇਸੇ ਸੰਬੰਧ ਵਿੱਚ ਜਿਹੜੀਆਂ ਬੱਚੀਆਂ ਦੇ ਅੱਗੇ ਬੱਚੀਆਂ ਹੋਈਆਂ, ਉਹਨਾਂ ਬੱਚਿਆਂ ਨੂੰ ਬਹੁਤ ਖੁਸ਼ੀ ਮਹਿਸੂਸ ਹੋਈ। ਅਸੀਂ ਜਾਣਨਾ ਚਾਹਾਂਗੇ ਕਿ ਇਹਨਾਂ ਨੂੰ ਇਹ ਕਿਹੋ ਜਿਹਾ ਲੱਗਿਆ ਹੈ। ਹਾਂਜੀ ਬੇਟੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੱਸੋ, ਤੁਹਾਨੂੰ ਕਿਹੋ ਜਿਹਾ ਲੱਗਿਆ ਜੀ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ? ਤੁਹਾਨੂੰ ਕਿਸ ਤਰ੍ਹਾਂ ਇਸ ਦੀ ਗੱਲ ਦੀ ਖੁਸ਼ੀ ਹੋਈ ਹੈ, ਇਹਦੇ ਬਾਰੇ ਦੱਸੋ ਜੀ, ਜਾਣਕਾਰੀ ਦਿਓ। ਤੁਹਾਡਾ ਕੀ ਨਾਂ ਹੈ?
ਜੀ, ਮੇਰਾ ਨਾਮ ਲਲਿਤਾ ਹੈ। ਮੈਂ ਪਿੰਡ ਰੈਲਮਾਜਰਾ ਦੀ ਰਹਿਣ ਵਾਲੀ ਹਾਂ ਤੇ ਮੇਰੀ ਧੀ ਦੋ ਮਹੀਨੇ ਦੀ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ। ਇਹ ਮਤਲਬ ਪਹਿਲਾਂ ਨਹੀਂ ਹੁੰਦਾ ਸੀਗਾ, ਮਤਲਬ ਹੁਣ ਇਹ ਨਵੀਂ ਰੀਤ ਚੱਲੀ ਹੈ। ਸਾਨੂੰ ਬਹੁਤ ਖੁਸ਼ੀ ਹੈ ਕਿ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ। ਧੀਆਂ ਕਿਸੇ ਵੀ ਫੀਲਡ ਦੇ ਵਿੱਚ ਪਿੱਛੇ ਨਹੀਂ ਹੈ। ਇਹਨਾਂ ਨੂੰ ਅੱਗੇ ਆਉਣ ਦਾ ਮੌਕਾ ਦੇਣਾ ਚਾਹੀਦਾ ਹੈ। ਹੈਪੀ ਲੋਹੜੀ।
ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ? ਪਹਿਲਾਂ ਆਪਣਾ ਨਾਮ ਦੱਸੋ ਜੀ।
जी, मेरा नाम मोनिका है। ਅਸੀਂ ਰੈਲ- अ, हम रैल- मैं रेल माजरे से हूँ और ये पहली बार हो रहा है तो अच्छा लग रहा है।
ਤੁਹਾਨੂੰ ਕਿਸ ਤਰ੍ਹਾਂ ਲੱਗਿਆ ਹੈ?
अच्छा लग रहा है। मेरी दूसरी बेटी है, अभी चार महीने की है। बड़ी मेरी पा- बड़ी बेटी मेरी पास अ, चार साल की है, तो यहाँ पे हमें बुलाया तो अच्छा लगा।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਸ ਮੌਕੇ ਤੇ ਇਹਨਾਂ ਬੱਚਿਆਂ ਨੇ ਬਹੁਤ ਖੁਸ਼ੀ ਮਹਿਸੂਸ ਕੀਤੀ ਹੈ ਕਿ ਜਿਨ੍ਹਾਂ ਨੂੰ ਹੌਸਲਾ ਅਫਜ਼ਾਈ ਕੀਤਾ ਹੈ ਪਿੰਡ ਵਾਸੀਆਂ ਨੇ, ਸਰਦਾਰ ਹਰਦੀਪ ਸਿੰਘ ਨੇ, ਸਰਦਾਰ ਸੰਤੋਖ ਸਿੰਘ ਜੀ ਰੈਲ ਮਾਜਰਾ ਜੀ ਨੇ, ਜੋ ਇਹਨਾਂ ਬੱਚਿਆਂ ਨੂੰ ਹੌਸਲਾ ਅਫਜ਼ਾਈ ਕੀਤਾ। ਇਹ ਬਹੁਤ ਬਹੁਤ ਸਾਡਾ ਧੰਨਵਾਦ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।